ਲੜਾਈ ਹੱਕ ਨਾਲ ਲੜਾਂਗੇ। ਜੇ ਲੱਗਦਾ ਹੁੰਦਾ ਨਾ ਅਸੀਂ ਭੀਖ ਮੰਗਣ ਚੱਲੇ ਹਾਂ, ਮੈਂ ਨਹੀਂ ਆਉਂਦਾ ਸੀ। ਅਸੀਂ ਹੱਕ ਮੰਗਣ ਚੱਲੇ ਹਾਂ। ਸਵਾਲ ਦੀ ਗੱਲ ਹੈ, ਅਸੀਂ ਹੱਕ ਦੀ ਲੜਾਈ ਹੱਕ ਨਾਲ ਲੜਾਂਗੇ, ਅਸੀਂ ਜਿੱਤਾਂਗੇ ਤੇ ਦੇਗ ਤੇਗ ਫਤਿਹ ਕਰਾਂਗੇ। ਅਸੀਂ ਹੱਕ ਦੀ ਲੜਾਈ ਹੱਕ ਨਾਲ ਲੜਾਂਗੇ, ਅਸੀਂ ਜਿੱਤਾਂਗੇ ਤੇ ਦੇਗ ਤੇਗ ਫਤਿਹ ਕਰਾਂਗੇ। ਸਾਨੂੰ ਮਾਣ ਵਰਿਆਏ ਇਤਿਹਾਸ ਦੇ ਉੱਤੇ। ਜਿਹੜੇ ਸੂਬੇ 'ਚ ਬੈਠ ਕੇ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਕਿਤੇ ਹੋਰ ਖੜੇ ਹੁੰਦੇ ਨਾ, ਕੋਈ ਭਰਾ ਮੈਨੂੰ ਸਵਾਲ ਪੁੱਛਦਾ ਵੀ ਕੀ ਬਣੂਗਾ ਇਹਨਾਂ ਬਿੱਲਾਂ ਨੂੰ ਲੈ ਕੇ, ਦੋਨੇ ਪਾਸੇ ਦੀਆਂ ਗੱਲਾਂ ਹੀ ਹੋ ਜਾਣੀਆਂ ਸੀ, ਭਰਾਵਾ ਪਤਾ ਨਹੀਂ ਕੀ ਬਣੂਗਾ। ਪਰ ਜਿੱਥੇ ਖੜ ਕੇ ਸਵਾਲ ਜਵਾਬ ਹੋ ਰਹੇ ਆ, ਜਿਸ ਸੂਬੇ ਜਿਹੜੀ ਮਿੱਟੀ ਤੇ, ਜਿਹੜੀ ਧਰਤੀ ਤੇ ਸਹੁੰ ਲੱਗੇ, ਇਹ ਕੁਰਬਾਨੀਆਂ ਨਾਲ, ਸ਼ਹੀਦੀਆਂ ਨਾਲ ਭਰੀ ਪਈ ਹੈ। ਇੱਥੇ ਤਾਂ ਮਿੱਟੀ ਦਾ ਕਣ ਕਣ ਬੋਲਦਾ ਹੈ ਕਿ ਅਸੀਂ ਸਾਹਮਣੇ ਖੜੇ ਹਾਂ। ਇਸ ਕਰਕੇ ਇੱਥੇ ਚੜ੍ਹਦੀ ਕਲਾ 'ਚ ਰਹਿਓ, ਚੜ੍ਹਦੀ ਕਲਾ 'ਚ 26 ਨੂੰ ਚੱਲਿਓ। ਮਹਾਰਾਜ ਕਰੇ ਮੋਰਚਾ ਫਤਿਹ ਕਰਕੇ ਮੁੜਨਗੇ ਸਾਰੇ। ਸਾਨੂੰ ਮਾਣ ਵਰਿਆਏ ਇਤਿਹਾਸ ਦੇ ਉੱਤੇ, ਇਤਿਹਾਸ ਦੇ ਉੱਤੇ, ਸਾਨੂੰ ਮਾਣ ਵਰਿਆਏ ਇਤਿਹਾਸ ਦੇ ਉੱਤੇ, ਬਾਕੀ ਦੁੱਧ ਪਾਣੀ ਜੰਗ ਦਾ ਮੈਦਾਨ ਕਰੂਗਾ। ਤੈਨੂੰ ਦਿੱਲੀਏ ਇਕੱਠ ਪਰੇਸ਼ਾਨ ਕਰੂਗਾ, ਪਰ ਫਸਲਾਂ ਦੇ ਫੈਸਲੇ, ਹਾਂ ਮੈਂ ਕਿਹਾ ਫਸਲਾਂ ਦੇ ਫੈਸਲੇ, ਓ ਮਿੱਤਰਾ ਫਸਲਾਂ ਦੇ ਫੈਸਲੇ ਕਿਸਾਨ ਕਰੂਗਾ। ਹੋ ਹੋ ਹੋ। ਇਹ ਤਾਂ 26 ਤਰੀਕ ਵਾਲੀ ਗੱਲ ਹੈ, ਤੁਹਾਨੂੰ ਸਾਰੇ ਵਿਦਵਾਨਾਂ ਨੇ ਦੱਸ ਦੇਣੀ ਹੈ। ਮੈਂ ਦੋ ਚਾਰ ਗੱਲਾਂ ਤੁਹਾਡੇ ਨਾਲ ਹੋਰ ਕਰਨੀਆਂ, ਉਹ ਹਮੇਸ਼ਾ ਮੈਂ ਆਪਣੀਆਂ ਸਟੇਜਾਂ ਤੇ ਵੀ ਕਰਦਾ, ਔਰ ਜਦੋਂ ਏਦਾਂ ਤੁਹਾਡੇ ਵਰਗੇ ਪਿਓ ਦਾਦੇ ਭੈਣ ਭਰਾ ਬੈਠੇ ਹੁੰਦੇ ਤਾਂ ਇੱਥੇ ਵੀ ਕਰਨੀ ਬਣਦੀ ਹੈ। ਅੱਜ ਜੋ ਪੰਜਾਬ ਨਾਲ ਹੋ ਰਿਹਾ ਨਾ, ਸਭ ਤੋਂ ਪਹਿਲਾਂ ਤਾਂ ਇਹ ਮੰਨ ਕੇ ਚੱਲੋ ਵੀ ਆਪਾਂ ਨਾ ਡਿਜ਼ਰਵ ਕਰਦੇ ਹਾਂ ਇਸ ਚੀਜ਼ ਨੂੰ, ਆਪਾਂ ਇਸ ਚੀਜ਼ ਨੂੰ ਡਿਜ਼ਰਵ ਕਰਦੇ ਹਾਂ। ਆਹ ਜਿਹੜੇ ਬਿੱਲ ਸਾਡੇ ਲਈ ਆ ਰਹੇ ਆ, ਜਾਂ ਪਾਣੀ ਵਾਲੇ ਮਸਲੇ ਆ ਰਹੇ ਆ, ਜਾਂ ਬਾਣੀ ਵਾਲਾ ਵੀ ਹੁਣ ਮਸਲਾ ਬਣਿਆ ਪਿਆ, ਜਾਂ ਸਾਡੀ ਭਾਸ਼ਾ ਵਾਲਾ ਮਸਲਾ, ਅਸੀਂ ਡਿਜ਼ਰਵ ਕਰਦੇ ਹਾਂ। ਡਿਜ਼ਰਵ ਕਿਉਂ ਕਰਦੇ ਹਾਂ? ਮੈਂ 35 ਸਾਲਾਂ ਦਾ ਹੋ ਗਿਆ, 35 ਸਾਲਾਂ ਤੋਂ ਮੈਂ ਨਹੀਂ ਦੇਖਿਆ ਵੀ ਆਪਾਂ ਕੋਈ ਚੱਜ ਦਾ ਕੰਮ ਕੀਤਾ ਹੈ। ਇਹ ਮਾਈਕ ਮੇਰਾ ਇਕੱਲੇ ਦਾ ਨਹੀਂ ਹੈ, ਕਿਸੇ ਨੂੰ ਲੱਗਦਾ ਹੈ ਨਾ ਵੀ ਆਹ ਮੁੰਡਾ ਗਲਤ ਬੋਲਦਾ, ਆ ਕੇ ਫੜ ਕੇ ਸਵਾਲ ਕਰਿਓ। ਮੈਂ ਗੱਠੜੀ ਖੋਲਦਾ ਹੈ, ਅਸੀਂ ਕਹਿਣ ਨੂੰ ਹੈ ਹਨਾ, ਜਕਾਰੇ ਹੈ, ਇੱਕ ਗੀਤ 'ਚ 10 ਲੱਗ ਗਏ। ਕਿਹਦੇ ਲੱਗੇ ਹੈ? ਸਾਡੇ ਉਸ ਪਿਓ ਦੇ ਜਿਹਦੇ ਅਸੀਂ ਅੰਸ਼ ਹਾਂ। ਅਸੀਂ ਹਿੱਕ ਠੋਕ ਕੇ ਕਹਿੰਦੇ ਆ, ਕਿਹਦਾ ਆ ਤੂੰ? ਕਹਿੰਦਾ ਮੈਂ ਗੁਰੂ ਗੋਬਿੰਦ ਸਿੰਘ ਦਾ ਹਾਂ। ਤੇ ਗੁਰੂ ਗੋਬਿੰਦ ਸਿੰਘ ਦਾ ਪੁੱਤ ਲੱਗਿਆ ਕਿਹੜੇ ਪਾਸੇ ਹੈ? ਤਿੰਨ ਮੰਜ਼ਲੀ ਕੋਠੀ ਪਾਉਣ 'ਚ ਬਿਜ਼ੀ ਹੈ ਗੁਰੂ ਗੋਬਿੰਦ ਸਿੰਘ ਦਾ ਪੁੱਤ। ਗੁਰੂ ਗੋਬਿੰਦ ਸਿੰਘ ਦਾ ਪੁੱਤ ਕਿੱਥੇ ਲੱਗਿਆ ਹੋਇਆ? ਬਹੁਤ ਵੱਡੀ ਕਾਰ ਖਰੀਦਣ 'ਚ ਲੱਗਿਆ ਹੋਇਆ ਹੈ। ਗੁਰੂ ਗੋਬਿੰਦ ਸਿੰਘ ਦਾ ਪੁੱਤ ਕਿੱਥੇ ਲੱਗਿਆ ਹੋਇਆ? ਇਹਦੀ ਕੁੜੀ ਦਾ ਵਿਆਹ ਹੈ, 50 ਲੱਖ ਰੁਪਇਆ ਲਾਉਣਾ, ਮੁੰਡੇ ਦਾ 50 ਲੈਣਾ ਹੈ। ਗੁਰੂ ਗੋਬਿੰਦ ਸਿੰਘ ਦਾ ਪੁੱਤ ਲੱਗਿਆ ਕਿੱਥੇ ਹੈ? ਕਹਿੰਦੇ ਇਹਦੇ ਫਾਦਰ ਸਾਹਿਬ ਚੜ੍ਹਾਈ ਕਰਕੇ 100 ਸਾਲ ਦੇ ਸੀ, ਇਹ ਉਹਨੂੰ ਵੱਡਾ ਕਰਨ 'ਚ ਲੱਗਿਆ ਹੋਇਆ ਵੀ ਮੈਂ ਰਾਜਪੁਰੇ ਵਾਹਵਾ ਇਕੱਠ ਕਰਨਾ, ਕਿਉਂਕਿ ਬਜ਼ੁਰਗ 100 ਸਾਲ ਦੇ ਹੋ ਕੇ ਗਏ, ਹੁਣ ਗੁਲਾਬ ਜਾਮਣਾ, ਰਸਗੁੱਲੇ ਹੈ, ਲੰਗਰ 'ਚ ਵੀ ਮਟਰ ਪਨੀਰ ਬਣਾਉਣ 'ਚ ਲੱਗਿਆ ਹੋਇਆ। ਅਸੀਂ ਡਿਜ਼ਰਵ ਕਰਦੇ ਹਾਂ। ਅਸੀਂ ਆਪ ਦਾ ਜਲੂਸ, ਹਾਂ, ਜਿਹੜੇ ਬਾਣੀ ਵਾਲੇ ਪਾਸੇ ਜੁੜੇ ਹੋਏ ਹੈ, ਆਪਦੇ ਕਿਰਤ ਧਰਮ ਨਾਲ ਜੁੜੇ, ਉਹਨਾਂ ਨੂੰ ਪ੍ਰਣਾਮ ਹੈ, ਕਿਉਂਕਿ ਬੀਲਾਸ ਵੀ ਨਹੀਂ ਹੈਗਾ। ਬੜੇ ਐਸੇ ਵੀ ਹੈਗੇ ਜਿਹੜੇ ਕੁੱਲੀ ਗੁੱਲੀ ਜੁੱਲੀ ਦੇ ਕਨਸੈਪਟ ਨੂੰ ਸਮਝੀ ਬੈਠੇ ਆ, ਬਾਹਲਾ ਦਿਲ ਤੇ ਨਹੀਂ ਲਾਉਂਦੇ। ਪਰ ਬਹੁਤੇ ਮੇਰੇ ਵਰਗੇ ਆ ਸੱਜਣੋ, ਅਸੀਂ ਬਹੁਤ ਅੱਡੀਆਂ ਚੱਕ ਚੱਕ ਫਾਹਾ ਲਿਆ ਬਾਹਲਾ। ਔਰ ਹੁਣ ਕਿਹੜਾ ਅਸੀਂ ਹਟੇ, ਹੁਣ ਵੀ ਲਾਈਨ ਤੇ ਲੱਗੇ ਹੋਏ ਆ, ਹੁਣ ਵੀ ਲੱਗੇ ਹੋਏ। ਤਾਂ ਅਸੀਂ ਆਪਦੀ ਕੌਮ ਦਾ, ਆਪਦੇ ਸੂਬੇ ਦਾ ਅਸੀਂ ਜਲੂਸ ਕੱਢ ਕੇ ਰੱਖਣਾ। ਆਪ ਵੀ ਹੁਣ ਕੋਈ ਚੰਗੇ ਭਾਗ ਹੈ, ਉਸ ਪਰਮਾਤਮਾ ਦੀ ਕੋਈ ਕਿਰਪਾ ਲਾ ਲਓ ਕਿ ਆਹ ਬਿੱਲ ਆਏ ਹੈ, ਤਾਂ ਹੁਣ ਸਾਡੇ ਚਲੋ ਬਜ਼ੁਰਗਾਂ ਦਾ ਤਾਂ ਸਾਡਾ ਸਿਰ ਝੁਕਦਾ ਇਹਨਾਂ ਅੱਗੇ ਕਿ ਸੰਘਰਸ਼ਾਂ 'ਚ ਲੱਗੇ ਹੋਏ ਹੈ। ਹੁਣ ਸਾਡੀ ਜਵਾਨੀ ਘਰੋਂ ਨਿਕਲੀ ਹੈ, ਤਾਂ ਇਹ ਇੱਕ ਬੜਾ ਵਧੀਆ ਸ਼ਗਨ ਹੈ ਕਿ ਕੁਛ ਚੰਗਾ ਹੋਣ ਵਾਲਾ ਪੰਜਾਬ 'ਚ। ਕਿਉਂ ਬਜ਼ੁਰਗੋ ਮੰਨਦੇ ਹੋ ਇਹਨਾਂ ਗੱਲਾਂ ਨੂੰ? ਸਹਿਮਤ ਹੋ ਨਾ ਤੁਸੀਂ? ਕਿਉਂਕਿ ਅਸੀਂ ਆਪ ਪਹਿਲਾਂ ਕੱਢਿਆ ਜਲੂਸ। ਰਹਿਣ ਵਾਲੇ ਘਰ 'ਚ 4 ਜੀ ਹੈ, ਜਦੋਂ ਕਮਰੇ ਦੇਖੀ ਤੇ 7 ਕਮਰੇ ਹੈ। ਯਾਰ ਪੰਜਾਂ 'ਚ ਭੂਤਾਂ ਰੱਖਣੀਆਂ, ਘਰੇ ਮੇਰਾ ਲਾਣੇਦਾਰ ਹੈ, ਮੇਰੀ ਮਾਂ ਹੈ, ਮੈਂ ਤੇ ਮੇਰੇ ਘਰੋਂ ਬੀਬੀ, ਇੱਕ ਅੱਧਾ ਨਿਆਣਾ ਘਰੇ, ਪੰਜ ਜਣੇ ਆ, ਦੋ ਕਮਰਿਆਂ 'ਚ ਪੈ ਜਾਣਾ। ਪਾਉਣੇ ਆ ਤਿੰਨ ਪਾ ਲਓ, ਇੱਕ ਤਾਂ ਚਲੋ ਰਿਸ਼ਤੇਦਾਰਾਂ ਵਾਸਤੇ, ਵੈਸੇ ਤਾਂ ਉਹ ਵੀ ਨਾ ਪਾਓ ਵੀ ਰਿਸ਼ਤੇਦਾਰ ਨੂੰ ਪਤਾ ਹੋਵੇ ਵੀ ਕਮਰੇ ਦੋ ਹੀ ਆ, ਵੀ 4 ਵਜੇ ਵੀ ਚਲੋ ਠੀਕ ਹੈ ਜੀ ਚੱਲਦੇ ਆ। ਚਾਰ ਪਾਉਣਾ ਜ਼ਿਆਦਾ ਹੋਵੇ ਨਾ ਵੀ ਸ਼ਾਮ ਨੂੰ ਬੈਠ ਕੇ ਇਤਿਹਾਸ ਬੋਲਣਾ, ਬਾਹਰ ਨਹੀਂ ਤਾਂ ਮੈਂ ਕੁੱਤੇ ਭਗਾਈਏ ਸ਼ਾਮ ਨੂੰ ਟੇਬਲ ਤੇ ਬਹਿ ਕੇ। ਆ ਜ਼ਮੀਨਾਂ ਜਾਇਦਾਦਾਂ ਦੀਆਂ ਗੱਲਾਂ ਕਰਨੀਆਂ, ਪੁੱਤ ਕਿਵੇਂ ਹਾਂਜੀ ਆਈਲੈਟਸ ਕਰੀ ਜਾਂਦਾ ਜੀ, ਬਸ ਭੇਜਦੇ ਆ, ਕੁੜੀ ਵੀ ਇੱਥੋਂ ਹੀ ਮਿਲ ਗਈ, ਫਿਰ ਮਗਰੋਂ ਸਾਡਾ ਵੀ ਗੱਲਾਂ ਦਾ ਜਿਹੜਾ ਕੋਈ ਸਾਡੇ ਕੋਲ। ਤੇ ਵਕਤੀ ਟ੍ਰੀਟਮੈਂਟ ਅਸੀਂ ਧਾਰਮਿਕ ਥਾਵਾਂ ਤੇ ਬਹਿ ਕੇ ਕਹਿੰਦੇ ਹਾਂ, ਅਸੀਂ ਅਨੰਦਪੁਰ ਸਾਹਿਬ ਦੇ ਵਾਸੀ ਹਾਂ। ਅਨੰਦਪੁਰ ਸਾਹਿਬ ਦਾ ਵਾਸੀ ਏਦਾਂ ਦੀ ਗੱਲ ਨਹੀਂ ਕਰੂਗਾ। ਇਸ ਕਰਕੇ ਜਿਹੜਾ ਭੈ ਉਹਨਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਤੋਂ ਆਉਂਦਾ ਸੀ ਨਾ, ਜਿਹਦਾ ਅਸੀਂ ਅੱਜ ਕੱਲ੍ਹ ਸਪੀਕਰ ਠੋਕ ਕੇ ਕਹਿੰਦੇ ਆ ਕਿ ਪੈਲੀਆਂ ਸਾਨੂੰ ਬਾਬੇ ਨੇ ਬਖਸ਼ੀਆਂ, ਉਦੋਂ ਕੋਈ ਕਰਕੇ ਦਿਖਾਉਂਦਾ ਸੀ। ਹੁਣ ਉਹਨਾਂ ਨੂੰ ਵੀ ਪਤਾ ਵੀ ਕੱਢਣ ਪਾਉਣ ਨੂੰ ਬਾਹਲਾ ਕੁਛ ਰਹਿ ਨਹੀਂ ਗਿਆ। ਇਹ ਤਾਂ ਹੁਣ ਇਹ ਜਿਹੜੀ ਗੁਰੂ ਗੋਬਿੰਦ ਸਿੰਘ ਦੀ ਕੌਮ ਹੈ ਤਾਂ ਵਿਆਹਾਂ 'ਚ ਚਾਰ ਪੈਗ ਲਾ ਕੇ ਕਹਿੰਦੀ ਆ, ਉੱਥੇ ਜੱਟ ਫੈਰ ਕਰਦਾ ਜਿੱਥੇ ਪਾਬੰਦੀ ਆ ਹਥਿਆਰ ਦੀ। ਇਹ ਤਾਂ ਹੁਣ ਫੈਰ ਕਰਨ 'ਚ ਲੱਗੀ ਦੀ ਹੈ, ਇਹ ਤਾਂ ਕੁੰਡੀਆਂ ਮੁੱਛਾਂ ਰੱਖਣ 'ਚ ਲੱਗੀ ਦੀ ਹੈ। ਹੈਂ? ਇਹ ਤਾਂ ਹੰਕਾਰੀ ਕੌਮ ਆਪਣੇ ਆਪ ਨੂੰ ਅਣਖੀ ਦੱਸਣ 'ਚ ਲੱਗੀ ਦੀ ਹੈ। ਤਾਂ ਸੱਜਣੋ ਕੌਣ ਭੈ ਖਾਊਗਾ, ਕੌਣ ਭੈ ਖਾਊਗਾ? ਇਸ ਕਰਕੇ ਪੰਜਾਬ ਹੋਰ ਕੁਛ ਨਹੀਂ ਮੰਗਦਾ, ਪੰਜਾਬ ਕਿਰਦਾਰ ਮੰਗਦਾ ਹੈ, ਪੰਜਾਬ ਜਰਨੈਲ ਮੰਗਦਾ ਹੈ। ਉਹ ਹੁਣ ਕਦੋਂ ਬਾਹਰ ਪਾਕਿਸਤਾਨ ਨੂੰ ਨਹੀਂ ਆਉਣਾ। ਆ ਜਿੰਨੇ ਸਾਡੇ ਚੋਬਰ ਖੜੇ ਬੈਠੇ ਆ, ਜਾਂ ਤੁਸੀਂ ਸਾਰੇ ਬੈਠੇ ਖੜੇ ਹੋ, ਸਾਡੀਆਂ ਮਾਵਾਂ ਭੈਣਾਂ ਬੈਠੀਆਂ, ਇਹਨਾਂ ਚੋਂ ਨਿਕਲਦੇ ਹੋ, ਇੱਥੋਂ ਹੀ ਨਿਕਲਦੇ ਹੋ। ਗੱਲਾਂ ਜਿੰਨੀਆਂ ਮਰਜ਼ੀ ਮਾਰਦੀ ਹੈ, ਅਖੀਰ ਤੇ ਆ ਕੇ ਇੱਥੇ ਹੀ ਨਿਬੜਨਾ ਪੈਣਾ ਕਿ ਭਾਈ ਕਿ ਆਪ ਦੇ ਮਰੇ ਬਿਨਾਂ ਸਵਰਗ ਨਹੀਂ ਮਿਲਦਾ। ਇਹ 22 ਸਾਲ ਹੋ ਗਏ ਮੈਨੂੰ ਰਿਆਜ਼ ਕਰਦੇ ਨੂੰ, 35 ਦਾ ਮੈਂ ਹੋ ਗਿਆ। 22 ਸਾਲ ਬਾਜਿਆਂ ਤੇ ਰਿਆਜ਼ ਕਰ ਕਰਕੇ ਹੁਣ ਮਾੜੀ ਮੋਟੀ ਬਾਹਰ ਆ ਨੇ ਕੋਈ ਆ ਮਾਈਕ 'ਚ ਆਵਾਜ਼ ਨਿਕਲਣ ਲਾਇਆ ਨੇ। ਤੇ ਆਪਾਂ ਕਿੱਦਾਂ ਕਹਿ ਦਾਂਗੇ 2 ਮਹੀਨੇ ਸੜਕਾਂ ਤੇ ਬਹਿ ਕੇ ਪੰਜਾਬ ਨੂੰ ਉੱਥੇ ਹੀ ਫੇਰ ਲਿਆਵਾਂਗੇ। ਇਹ ਤਾਂ ਆਉਣ ਵਾਲੀ ਪੀੜ੍ਹੀ ਦਾ ਰਿਆਜ਼ ਬਣਦਾ ਪੰਜਾਬ। ਰਿਆਜ਼ ਕਰਨਾ ਪੈਣਾ ਭਾਈ ਨੇਕ ਨੀਅਤ ਨਾਲ। ਜੇ ਸਾਡੇ ਧਰਮ ਸਾਹਮਣੇ ਹੈ, ਸਾਡੇ ਜੇ ਕਰਮ ਸਾਹਮਣੇ ਹੈ, ਸਾਡੀ ਰਾਜਨੀਤੀ 'ਚ ਕੋਈ ਸੁਧਾਰ ਲਿਆਉਣਾ ਹੈ, ਕੋਈ ਸਾਡਾ ਸਮਾਜਿਕ ਭਾਈਚਾਰਾ ਜਿਹੜਾ ਤੀਲਾ ਤੀਲਾ ਹੋਇਆ ਪਿਆ। ਕਹਿੰਦਾ ਹੁੰਦਾ ਸੀ ਨਾ ਬਾਬਾ ਨਾਨਕ, ਪਹਿਲੇ ਦਾ ਤੀਜੇ ਨੂੰ ਪਾਣੀ ਲੱਗਿਆ ਕਰੂ, ਲੱਗਦਾ ਕਿ ਨਹੀਂ ਹੁਣ? ਕੋਈ ਵਿਰਲਾ ਘਰ ਬਚਿਆ ਹੁਣ ਜਿੱਥੇ ਇਤਫਾਕ ਹੈ, ਜਿੱਥੇ ਮੁਹੱਬਤ ਹੈ, ਜਿੱਥੇ ਜੁੜ ਕੇ ਹੁਣ ਵੀ ਕੋਈ 4-5 ਮੰਜੇ ਡਾਹ ਕੇ ਸ਼ਾਮ ਨੂੰ ਸਾਰਾ ਟੱਬਰ ਬਹਿੰਦਾ, ਜਿੱਥੇ ਬਜ਼ੁਰਗਾਂ ਦਾ ਸਤਿਕਾਰ ਹੈ। ਹੁਣ ਤਾਂ ਸਿੱਧਾ ਹੀ ਕਹਿੰਦੇ ਅੱਜ ਕੱਲ੍ਹ ਦੇ ਨਿਆਣੇ ਕਨਵੈਂਟਾਂ 'ਚ ਪੜ੍ਹਦੇ, ਅੰਗਰੇਜ਼ੀ ਬਾਬੂ ਹੈ, ਕਿ ਸਾਡੇ ਤਾਂ ਥਾਟਸ ਹੀ ਤੁਹਾਡੇ ਨਾਲ ਰਿਲੇਟ ਕਰਦੇ। ਕਿਉਂ ਵੀਰ ਸਿੰਘ? ਅੱਜ ਕੱਲ੍ਹ ਮੈਨੂੰ ਬਾਈ ਹੈ ਜਾਣ ਜੋਗਾ ਭਰਾ ਹੈ ਸਾਡਾ, ਰੱਬ ਰਾਜ਼ੀ ਰੱਖੇ, ਵੱਡਾ ਵੀਰ ਹੈ ਸਾਡਾ, ਬਹੁਤ ਸੀਨੀਅਰ ਹੈ। ਅਸੀਂ ਯੂਨੀਵਰਸਿਟੀ 'ਚ ਇਕੱਠੇ ਪੜ੍ਹੇ ਹਾਂ, ਤੇ ਇਕੱਠੇ ਤਾਂ ਪੜ੍ਹੇ, ਸੱਚ ਬਾਈ ਤਾਂ ਮੇਰੇ ਤੋਂ 20 ਸਾਲ ਵੱਡਾ, ਸੌਰੀ। ਤਾਂ ਮਿੱਤਰੋ, ਇਹਨਾਂ ਨੂੰ ਭਾਵੇਂ ਹੱਸ ਕੇ ਕਰ ਲਿਓ ਗੱਲਾਂ ਨੂੰ ਤੇ ਭਾਵੇਂ ਬਹੁਤ ਗੰਭੀਰ ਹੋ ਕੇ ਕਰ ਲਿਓ, ਜਿਵੇਂ ਮਰਜ਼ੀ ਕਰ ਲਿਓ, ਪਰ ਕਰ ਲਓ। ਹੁਣ ਵੀ ਜੇ ਆ ਰੰਗ ਲੀਲਾ ਜਿਹਾ ਕਰਕੇ ਵੀ ਉੱਥੇ ਫਲਾਣੇ ਨੇ ਆਉਣਾ, ਉੱਥੇ ਫਲਾਣੇ ਨੇ ਆਉਣਾ, ਚਾਰ ਫੋਟੋਆਂ ਜਿਹੀਆਂ ਖਿਚਾ ਲਈਆਂ, ਤਾਂ ਉਸ ਤੋਂ ਬਾਅਦ ਵੀ ਫਿਰ ਬਾਬੇ ਉਹ ਕਪਿਲ ਸ਼ਰਮੇ ਦੇ ਆਖਣ ਨੂੰ ਬਾਬਾ ਜੀ ਕਾ ਠੁੱਲੂ ਹੈ ਜਰਾ ਖੜਕਾਈ ਜਾਏ। ਕਰ ਲਓ ਹੁਣ ਜੇ ਕੁਝ ਕਰਨਾ ਤਾਂ। ਹੁਣ ਬਹੁਤ ਅੱਛੀ ਮੂਵਮੈਂਟ ਬਣੀ ਵੀ ਹੈ, ਬਹੁਤ ਅੱਛਾ ਮਾਹੌਲ ਬਣਿਆ ਵਾ। ਮੈਂ ਤਾਂ ਇਹਨੂੰ ਪੋਜ਼ਿਟਿਵ ਹੀ ਮੰਨ ਰਿਹਾ ਕਿ ਅੱਜ ਬਿੱਲ ਜੇ ਆਏ ਤਾਂ ਕਮ ਸੇ ਕਮ ਅਸੀਂ ਸਾਰੇ ਇਕੱਠੇ ਤਾਂ ਹੋ ਗਏ। ਹੁਣ ਵਿਚਾਰਾਂ ਤੋਂ ਹੋਈਆਂ ਹੈ, ਜਥੇਬੰਦੀਆਂ ਨਾਲ ਸਮੂਹ ਤਾਂ ਬਣੇ, ਸੰਘ ਤਾਂ ਬਣੇ, ਐਦਾਂ ਬੁਲਾਰੇ ਸਟੇਜਾਂ ਤੇ ਆਏ। ਇਸ ਵਾਰੀ ਦੇਖੋ ਤੁਸੀਂ ਆਰਟਿਸਟ ਕਿੰਨੀ ਵੱਡੀ ਗਿਣਤੀ 'ਚ ਆਏ ਆ। ਤਾਂ ਇੱਕ ਸ਼ੁਭ ਸ਼ਗਨ ਮੰਨ ਕੇ ਚੱਲੋ ਇਸ ਵਿਧ ਨੂੰ, ਤੇ ਇਹਦੇ 'ਚ ਕੁਝ ਬਹੁਤ ਸੋਹਣਾ ਕੱਢੀਏ ਆਪਾਂ, ਪਰ ਤਹਿਜ਼ੀਬ ਨਾਲ, ਕਿਉਂਕਿ ਅਸੀਂ ਉਹਨਾਂ ਦੇ ਧੀਆਂ ਪੁੱਤ ਜਿਨ੍ਹਾਂ ਨੇ ਗੋਸ਼ਟੀਆਂ ਕੀਤੀਆਂ ਤੇ ਇੰਡੀਵਿਜੂਅਲੀ ਕਿਸੇ ਨੂੰ ਕੁੱਤਾ, ਗੱਪੀ, ਅਮਲੀ ਐਦਾਂ ਦੀ ਭਾਸ਼ਾ ਨਹੀਂ ਉਹਨੇ ਵਰਤੀ। ਇਸ ਕਰਕੇ ਉਹ ਮੈਂ ਹਰ ਇੱਕ ਸਟੇਜ ਤੇ ਬੋਲਦਾ ਮੈਂ ਕਿ ਉਸ ਚੀਜ਼ ਦਾ ਜ਼ਰੂਰ ਖਿਆਲ ਰੱਖੀਏ ਆਪਾਂ ਸਾਰੇ ਤਹਿਜ਼ੀਬ ਨਾਲ, ਹੋਸ਼ ਤੇ ਜੋਸ਼ ਕੋਲੈਬੋਰੇਟ ਕਰਕੇ ਜਿਹੜੀ ਲੜਾਈ ਲੜੀ ਜਾਂਦੀ ਹੈ ਨਾ, ਉਹ 'ਚ ਕ੍ਰਾਂਤੀ ਆਉਣੀ ਸੁਭਾਵਿਕ ਹੈ, ਉਹਦੇ 'ਚ ਆਉਂਦੀ ਹੈ, ਸੁਭਾਵਿਕ ਹੈ। ਸੋ ਬਸ ਇੰਨੀਆਂ ਬੇਨਤੀਆਂ ਤੁਹਾਨੂੰ ਸਾਰਿਆਂ ਨੂੰ, ਤੇ ਬਾਕੀ ਤਾਂ ਬਹੁਤ ਸੀਨੀਅਰ ਬੰਦੇ ਬੈਠੇ ਸਾਰੇ ਬੋਲਣਗੇ। ਸਾਡਾ ਫਿਲਮੀ ਐਕਟਰ ਬੈਠਾ ਬਾਈ, ਇਹ ਬਾਈ ਸ਼ਰੀਫ ਫਿਲਮ ਵਾਲਾ ਹੈ, ਗੁੱਗੂ ਗਿੱਲ ਸਾਹਿਬ ਵਾਲਾ। ਤਾਂ ਬਸ ਕਰਾਂ ਜੀ ਕਿ ਗੀਤ ਹੋਰ ਲਾ ਗਿਆ। ਹਾਂ, ਅੱਜ ਸਾਡਾ ਕੱਲ੍ਹ ਹੀ ਇੱਕ ਗੀਤ ਆਇਆ, ਉਹ ਖਿੱਚ ਲਾ ਜੱਟਾ ਹੁਣ ਖਿੱਚ ਤਿਆਰੀ, ਤੇਰਾ ਪੇਚਾ ਪੈ ਗਿਆ ਸੈਂਟਰ ਨਾਲ। ਤੇ ਫਿਰ ਖਿੱਚੋ ਨਾ ਤਿਆਰੀ, ਹੁਣ ਖਿੱਚ ਫਿਰ ਤਿਆਰੀ। ਪੰਜਾਬ ਹੁਣ ਇਹ ਨਹੀਂ ਕਹਿੰਦਾ ਵੀ ਬੰਦੂਕਾਂ ਚੱਕ ਲਓ, ਨਹੀਂ, ਪੰਜਾਬ ਤਾਂ ਕਹਿੰਦਾ ਇੱਕ ਵਾਰੀ ਏਕਾ ਕਰੋ, ਬਸ ਏਕਾ ਕਰੋ ਤੇ ਕੱਲੇ ਕੱਲੇ ਖਿਆਲ ਦੇ ਵਿੱਚ ਸੱਚੇ ਪਾਤਸ਼ਾਹ ਨੂੰ ਹਾਜ਼ਰ ਰੱਖੋ, ਬਸ ਮਸਲਾ ਸਾਰਾ ਉਹ ਆਪ ਹੱਲ ਕਰਕੇ ਦੇ। ਬਸ ਨੀਅਤ ਤਾਂ ਦਿਖਾ ਲਾ ਕਹਿੰਦਾ ਆਪਦੀ ਇੱਕ ਨੇਕੀ ਭਰੀ। ਆ ਜਾਓ, ਇੱਕ ਗੀਤ ਦੇ ਦੋ ਚਾਰ ਬੋਲ ਗਾਉਣਾ ਮੈਂ ਤੁਹਾਡੇ ਨਾਲ, ਤੇ ਬਾਕੀ ਫਿਰ ਆਪਾਂ ਸਾਰੇ ਬੁਲਾਰਿਆਂ ਨੂੰ ਸੁਣਦੇ ਹਾਂ ਆਪਾਂ ਬੈਠ ਕੇ। ਤੇ 26 ਨੂੰ ਚੱਲੋਗੇ ਨਾ? ਵੇਖੋ ਕਿਤੇ ਝੁੱਗਾ ਪੜਵਾ ਦਿਓ। 26 ਨੂੰ ਚੱਲਣਾ ਮਹਾਰਾਜ। ਬਾਬੂ ਜੀ, ਕਿਤੇ ਇਹ ਨਾ ਸਮਝ ਲਓ ਕਿ ਜਿਹੜੇ ਪਿੰਡਾਂ ਵਾਲੇ ਉਹਨਾਂ ਦਾ ਹੀ ਮਸਲਾ ਹੈ। ਇੱਕ ਗੱਲ ਕੰਨ ਖੋਲ ਕੇ ਸੁਣ ਲਓ, ਇਹ ਜਿਹੜੇ ਪਿੰਡਾਂ ਵਾਲੇ ਨਾ, ਅਸੀਂ ਤਾਂ ਫੇਰ ਡਿੱਗਦੇ ਢਹਿੰਦੇ ਜੇ 4-5 ਸਾਲ ਕੱਢ ਜਾਂਗੇ, ਕਿਉਂਕਿ ਸਾਡੇ ਡਰਮਾਂ 'ਚ ਕਣਕ ਪਈ ਹੈ। ਤੁਸੀਂ ਪਹਿਲਾਂ ਮਰੋਗੇ।
You agree, brother, what I am saying? ਤੁਸੀਂ ਪਹਿਲਾਂ ਮਰੋਗੇ, ਕਿਉਂਕਿ ਜਿਹੜੇ ਆਲੂ ਆਉਂਦੇ ਆ ਉਹ ਵੀ ਉੱਥੋਂ ਹੀ ਆਉਂਦੇ ਆ, ਚੌਲ ਵੀ ਤੁਹਾਡੀਆਂ ਦੁਕਾਨਾਂ ਤੋਂ ਉੱਥੋਂ ਆਉਂਦੇ ਆ, ਆਟਾ ਵੀ ਉੱਥੋਂ ਆਉਂਦਾ, ਮੂੰਗੀ, ਬਾਜਰਾ, ਛੋਲੇ, ਕੀ ਕੀ ਹੈ ਸਭ ਉੱਥੋਂ ਹੀ ਆਉਂਦਾ ਬਾਬੇ। ਇਸ ਕਰਕੇ ਭਾਵੇਂ ਕੋਈ ਸਾਡਾ ਰਿਕਸ਼ਾ ਚਲਾਉਣ ਵਾਲਾ ਭਰਾ ਹੈ, ਭਾਵੇਂ ਕੋਈ ਕੈਂਟਰ ਚਲਾਉਂਦਾ ਹੈ, ਭਾਵੇਂ ਕੋਈ ਛੋਟਾ ਦੁਕਾਨਦਾਰ ਹੈ, ਭਾਵੇਂ ਕੋਈ ਵੱਡਾ ਦੁਕਾਨਦਾਰ ਹੈ, ਭਾਵੇਂ ਕੋਈ ਆੜ੍ਹਤੀ ਹੈ ਤੇ ਭਾਵੇਂ ਕੋਈ ਕਿਸਾਨ ਹੈ, ਕੋਈ ਵੀ ਹੈ, ਭਾਵੇਂ ਕੋਈ ਸਰਕਾਰੀ ਨੌਕਰੀ ਕਰਨ ਵਾਲਾ ਹੈ, ਭਾਵੇਂ ਕੋਈ ਪੈਲਸ ਵਾਲਾ ਹੈ। ਐਤਕੀ ਦੇਖ ਲਓ ਸਾਡੇ ਕਲਾਕਾਰ ਥੋੜੇ ਸੀਰੀਅਸ ਹੋਏ ਪਏ ਹੈ, ਕਿਉਂਕਿ ਖਾੜੇ ਨਹੀਂ ਲੱਗ ਰਹੇ। ਬਾਹਰਲੇ ਮੁਲਕਾਂ ਵਾਲੇ ਭੈਣ ਭਰਾ ਸਾਡੇ ਆਏ ਨਹੀਂ, ਹੁਣ ਇੱਥੋਂ ਕਿਹੜਾ ਮਾਤੜ ਪਵਾਵੇ ਸਾਡੇ ਅਕਾਊਂਟ 'ਚ 6 ਲੱਖ। ਇਸ ਕਰਕੇ ਮਸਲਾ ਉਲਝਿਆ ਹੋਇਆ, ਕਿਤੇ ਨਾ ਕਹਿ ਲਓ ਕਿ ਇਹ ਇੱਕ ਪ੍ਰਾਹੁਣੇ ਦੀ ਬਰਾਤ ਹੈ, ਇਹ ਤਾਂ ਬਾਹਲੇ ਪ੍ਰਾਹੁਣਿਆਂ ਦੀ ਬਰਾਤ ਹੈ। ਤੇ ਚੜ੍ਹਨਾ ਪੈਣਾ ਸਾਨੂੰ ਸਾਰਿਆਂ ਨੂੰ, ਸਾਨੂੰ ਸਭ ਨੂੰ ਚੜ੍ਹਨਾ ਪੈਣਾ। ਮਾਲਕ ਤੰਦਰੁਸਤੀਆਂ ਬਖਸ਼ੇ ਤੁਹਾਨੂੰ ਸਾਰਿਆਂ ਨੂੰ, ਚੜ੍ਹਦੀ ਕਲਾ ਹੋਵੇ। ਤੇ ਬਾਕੀ ਜਿੱਥੋਂ ਤੱਕ ਅਸੀਂ ਜਿੰਨੇ ਜੋਗੇ ਹੈਗੇ ਆ, ਤਨੋਂ ਮਨੋਂ ਤੇ ਧਨੋਂ ਅਸੀਂ ਨਾਲ ਖੜੇ ਹਾਂ ਬਾਬੂ, ਜਿੰਨੇ ਜੋਗੇ ਹੈਗੇ ਆ ਕਰਾਂਗੇ। ਤੇ ਬਸ ਲੜਾਈ ਹੈ, ਰਲ ਮਿਲ ਕੇ ਸਮਝਦਾਰੀ ਨਾਲ ਲੜਿਓ। ਆਖਰੀ ਬੋਲ ਪੜ੍ਹਦਾ ਮੈਂ ਉਹ ਗੀਤ ਦੇ। ਵੇਲਾ ਆ ਗਿਆ ਜਾ ਕਿਸਾਨਾਂ ਦੇ ਸਿਸਟਮ ਦੇ ਹਲਕ ਚ ਫਾਨਾ, ਹੋ ਵੇਲਾ ਆ ਗਿਆ ਜਾਗ ਕਿਸਾਨਾਂ ਦੇ ਸਿਸਟਮ ਦੇ ਹਲਕ ਚ ਫਾਨਾ। ਖੇਤ ਤੇਰੇ ਖੂਨ ਨੂੰ ਫਿਰਦੇ, ਖੇਤ ਤੇਰੇ ਇਹ ਖੂਨ ਨੂੰ ਫਿਰਦੇ, ਜਿਹੜੇ ਪੱਧਰ ਕੀਤੇ ਅੰਦਰ ਨਾਲ। ਓ ਖਿੱਚ ਲੈ ਕਿਰਤੀਆ, ਓ ਖਿੱਚ ਲੈ ਜੱਟਾ, ਓ ਖਿੱਚ ਤਿਆਰੀ, ਓਏ ਪੇਚਾ ਪੈ ਗਿਆ ਸੈਂਟਰ ਨਾਲ। ਓ ਖਿੱਚ ਲੈ ਕਿਰਤੀਆ, ਵੱਢ ਕੇ ਤੇਰੇ ਖੇਤ ਚੋਂ ਪਿੱਪਲ ਇੱਕ ਤੇਰੀ ਤੇ ਲਾਉਣ ਨੂੰ ਫਿਰਦੇ। ਵੱਟ ਤੇ ਤੂੰ ਕੋਈ ਚੜ੍ਹਨ ਨਹੀਂ ਦਿੱਤਾ, ਅੱਜ ਵੱਟਾਂ ਤੇਰੀਆਂ ਢਾਉਣ ਨੂੰ ਫਿਰਦੇ। ਪਿੰਡ ਪਿੰਡ ਵਿੱਚੋਂ ਭਰੋ ਟਰਾਲੀਆਂ, ਪਿੰਡ ਪਿੰਡ ਵਿੱਚੋਂ ਭਰੋ ਟਰਾਲੀਆਂ, ਓਏ ਗੱਲ ਨੀ ਬਣਨੀ ਕੈਂਟਰ ਨਾਲ। ਓਏ ਖਿੱਚ ਲੈ ਕਿਰਤੀਆ, ਓਏ ਖਿੱਚ ਲੈ ਜੱਟਾ, ਓਏ ਖਿੱਚ ਤਿਆਰੀ, ਓਏ ਪੇਚਾ ਪੈ ਗਿਆ ਸੈਂਟਰ ਨਾਲ। ਓਏ ਖਿੱਚ ਲੈ ਕਿਰਤੀਆ, ਖਿੱਚ ਲੈ ਬਾਪੂ, ਓ ਮੈਂ ਕਿਹਾ ਜਿਉਣ ਜੋਗਿਆ ਖਿੱਚ ਤਿਆਰੀ ਓ।
ਲਓ ਸੱਜਣੋ, ਇੰਨੀਆਂ ਹਾਜ਼ਰੀਆਂ ਕਬੂਲ ਕਰਿਓ ਤੇ ਕੁਝ ਵੀ ਬੋਲਦਿਆਂ ਤਾਂ ਮੈਥੋਂ ਗਲਤ ਬੋਲਿਆ ਗਿਆ ਹੋਵੇ, ਜੋ ਉਹਨੂੰ ਨਹੀਂ ਭਾਉਂਦਾ, ਉਹਦੇ ਲਈ ਮਾਫੀ ਮੰਗਦਾ ਤੇ ਰੱਬ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ। ਜਿਉਂਦੇ ਰਹੋ। ਆਜੋ 26 ਨੂੰ ਮਿਲਦੇ ਹਾਂ।